ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਸ਼ੀਨ ਵਰਕ ਦੇ ਵਿੱਚ ਰੈਡੀ ਕੀਤੇ ਬਹੁਤ ਹੀ ਸੋਹਣੇ ਜਿਹੇ ਸੂਟ। ਇਹ ਆਪਾਂ ਜੋ ਤੁਹਾਨੂੰ ਫਸਟ ਸੂਟ ਦਿਖਾ ਰਹੇ ਹਾਂ, ਇਹ ਆਪਾਂ ਜਾਰਜਟ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਜੀ। ਪਿਓਰ ਜਾਰਜਟ ਦਾ ਸਟੱਫ ਹੋਏਗਾ, ਬਹੁਤ ਹੀ ਫਾਈਨ ਮਸਟਰਡ ਜਿਹਾ ਕਲਰ ਹੈ ਇਹਦਾ। ਆਲ ਓਵਰ ਸੂਟ ਹੈ, ਵਿਦਆਊਟ ਦੁਪੱਟਾ ਰਹੇਗਾ ਜੀ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦਾ ਨੈਕ ਦਾ ਵਰਕ। ਇਹ ਵਾਲਾ ਇਹਦਾ ਨੈਕ ਦਾ ਵਰਕ ਹੋਏਗਾ, ਉਹ ਦੇਖੋ, ਇਹ ਵਾਲਾ ਇਹਦਾ ਨੈਕ ਦਾ ਵਰਕ ਹੈ ਜੀ। ਉਸ ਤੋਂ ਬਾਅਦ ਇਹ ਵਾਲਾ ਇਹਦਾ ਫਰੰਟ ਘੇਰਾ ਵਰਕ ਕੀਤਾ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਇਹ ਫਰੰਟ ਘੇਰੇ ਦਾ ਵਰਕ ਹੋਏਗਾ। ਬੂਟੀਆਂ ਪਾਈਆਂ ਹੋਈਆਂ ਆਪਾਂ ਤਿੰਨ ਲਾਈਨਾਂ ਦੇ ਵਿੱਚ, ਚਾਰ, ਪੰਜ ਔਰ ਚਾਰ ਕਰਕੇ ਬੂਟੀ ਪਾਈ ਹੋਈ ਆ। ਸੇਮ ਹੀ ਵਰਕ ਆਪਾਂ ਇਹਦੀ ਬੈਕ ਘੇਰੇ ਦੇ ਉੱਪਰ ਕੀਤਾ, ਇਸ ਤਰ੍ਹਾਂ ਸੇਮ ਹੀ ਵਰਕ ਹੈ ਬੈਕ ਘੇਰੇ ਦਾ। ਔਰ ਉਸ ਤੋਂ ਬਾਅਦ ਆਪਾਂ ਇਹਦੀ ਬਾਜ਼ੂ ਰੈਡੀ ਕੀਤੀ ਹੈ ਜੀ। ਇਹ ਵਾਲੀ ਇਹਦੀ ਬਾਜ਼ੂ ਹੋਏਗੀ। ਬਾਜ਼ੂ ਵੀ ਉਦਾਂ ਹੀ ਹੈਵੀ ਬੂਟੀ ਪਾ ਕੇ ਆਪਾਂ ਰੈਡੀ ਕੀਤੀ ਹੋਈ ਆ, ਬਹੁਤ ਹੀ ਸੋਹਣੀ ਜੀ। ਇਹ ਵਿਦਆਊਟ ਦੁਪੱਟਾ ਸੂਟ ਰਹੇਗਾ। ਉਸ ਤੋਂ ਬਾਅਦ ਇਹਦੇ ਨਾਲ ਆਪਾਂ ਪਾਕਿਸਤਾਨੀ ਸਲਵਾਰ ਬਣਾਈ ਹੈ ਜੀ, ਉਹ ਇਹ ਵਾਲੀ ਹੋਏਗੀ ਪਾਕਿਸਤਾਨੀ ਸਲਵਾਰ। ਇਹ ਵਿਦਆਊਟ ਉਹਦੇ ਕੋਈ ਵੀ ਸਿਲਾਈ ਤੋਂ ਬਿਨਾ ਆਪਾਂ ਇਹਨੂੰ ਸਿੱਧੀ ਕਾਟ ਪਾ ਕੇ ਜਿਹੜੀ ਸਟਿਚ ਕਰਦੇ ਹਾਂ, ਉਹ ਵਾਲੀ ਸਲਵਾਰ ਬਣੇਗੀ ਇਹ। ਇਹ ਵੀ ਬਹੁਤ ਹੀ ਸੋਹਣੀ ਔਰ ਬਹੁਤ ਹੀ ਹੈਵੀ ਜੀ ਬਾਟਮ ਬਣੇਗੀ। ਇਹਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਸੂਟ ਰੈਡੀ ਹੁੰਦਾ। ਇਹਨੂੰ ਅਗਰ ਤੁਸੀਂ ਕਾਟਨ ਦੇ ਸਟੱਫ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ, ਅਗਰ ਸੇਮ ਸਟੱਫ ਦੇ ਵਿੱਚ ਹੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ। ਪ੍ਰਾਈਸ ਦੇ ਲਈ ਤੁਸੀਂ ਸਾਨੂੰ WhatsApp message ਕਰ ਸਕਦੇ ਹੋ। ਚਲੋ ਜੀ, ਅਗਲਾ ਸੂਟ ਦਿਖਾਉਂਦੇ ਹਾਂ। ਇਹ ਆਪਣਾ ਅਗਲਾ ਸੂਟ ਹੋਏਗਾ ਜੀ। ਇਹ ਵੀ ਬਹੁਤ ਟ੍ਰੈਂਡਿੰਗ ਦਾ ਡਿਜ਼ਾਈਨ ਆ ਸਾਡਾ, ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ। ਇਹਦਾ ਕਲਰ ਦਾ ਥੋੜਾ ਜਿਹਾ ਤੁਹਾਨੂੰ ਡਿਫਰੈਂਟ ਲੱਗੇਗਾ ਵੀਡੀਓ ਦੇ ਵਿੱਚ। ਇਹ ਹੈਗਾ ਓਨੀਅਨ ਸ਼ੇਡ, ਓਨੀਅਨ ਜਿਹਾ ਸ਼ੇਡ ਹੈ, ਜਾਰਜਟ ਦਾ ਸਟੱਫ ਹੈ, ਲਾਈਨਿੰਗ ਜਾਰਜਟ ਦਾ। ਇਹਦੇ ਵਿੱਚ ਆਪਾਂ ਇਹਦੀ ਨੈਕ ਲਾਈਨ ਬਣਾਈ ਆ, ਇਹ ਵਾਲੀ ਬਹੁਤ ਹੀ ਸੋਹਣੀ ਜੀ ਨੈਕ ਲਾਈਨ ਆ ਔਰ ਬਹੁਤ ਹੀ ਹੈਵੀ ਬਣੀ ਹੋਈ ਆ। ਉਸ ਤੋਂ ਬਾਅਦ ਇਹਦੇ ਘੇਰੇ ਦੇ ਉੱਤੇ ਵਰਕ ਆ ਜੀ। ਇਹ ਵਾਲਾ ਇਹਦਾ ਘੇਰੇ ਦਾ ਵਰਕ ਹੋਏਗਾ। ਨੀਚੇ ਬੂਟੀਆਂ ਪਾਈਆਂ ਹੋਈਆਂ ਔਰ ਉੱਪਰ ਸੈਂਟਰ 'ਚ ਇੱਕ ਬੇਲ ਪਾਈ ਹੋਈ ਆ, ਜਿਹੜੀ ਕਿ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਉੱਭਰ ਕੇ ਆ ਰਹੀ ਹੈ। ਉਸ ਤੋਂ ਬਾਅਦ ਆਪਾਂ ਇਹਦੀ ਬਾਜੂ ਦੇ ਉੱਪਰ ਵੀ ਕੰਮ ਕੀਤਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਵਾਲਾ ਇਹਦਾ ਬਾਜ਼ੂ ਦਾ ਵਰਕ ਹੋਏਗਾ। ਬਾਜ਼ੂ ਦੇ ਉੱਪਰ ਆਪਾਂ ਦੋ ਦੋ ਲਾਈਨਾਂ ਪਾਈਆਂ ਹੋਈਆਂ, ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਇਹ ਵਾਲੀਆਂ ਇਹਦਾ ਬਾਜ਼ੂ ਦਾ ਵਰਕ ਹੋਏਗਾ।
ਔਰ ਇਹਦੀ ਬਾਟਮ ਤੇ ਵੀ ਆਪਾਂ ਬਾਟਮ ਤੇ ਆਪਾਂ ਸਿੰਗਲ ਵੇਲ ਪਾਈ ਹੋਈ ਆ ਔਰ ਬਾਜੂ ਦੇ ਬਾਜੂ ਦੇ ਉੱਪਰ ਆਪਾਂ ਡਬਲ ਵੇਲ ਪਾਈ ਹੋਈ ਹੈ ਜੀ। ਇਹ ਵੀ ਵਿਦਆਊਟ ਦੁਪੱਟਾ ਸੂਟ ਰੈਡੀ ਕੀਤਾ। ਇਹਦੀ ਲੁੱਕ ਵੀ ਬਹੁਤ ਸੋਹਣੀ ਆਉਂਦੀ ਹੈ। ਸਟਿਚਿੰਗ ਤੋਂ ਬਾਅਦ ਵੀ ਆਪਾਂ ਤੁਹਾਨੂੰ ਇਹਦੀ ਲੁੱਕ ਦਿਖਾਵਾਂਗੇ। ਸੋ ਇਹ ਵਿਦਆਊਟ ਸਟਿਚਿੰਗ ਕਸਟਮਰ ਨੇ ਆਪਣੇ ਤੋਂ ਆਰਡਰ ਕੀਤਾ ਜੀ। ਉਸ ਤੋਂ ਬਾਅਦ ਅਗਲਾ ਸੂਟ ਦਿਖਾਉਂਦੇ ਹਾਂ ਤੁਹਾਨੂੰ। ਇਹ ਆਪਾਂ ਰੈਡੀ ਕੀਤਾ ਜੀ ਪਿਓਰ ਕਾਟਨ ਦੇ ਸਟੱਫ ਦੇ ਵਿੱਚ, ਲੇਲਨ ਕਾਟਨ ਦਾ ਸਟੱਫ ਹੋਏਗਾ ਇਹ। ਇਹ ਵੀ ਆਲ ਓਵਰ ਸੂਟ ਆ, ਵਿਦਆਊਟ ਦੁਪੱਟਾ ਰੈਡੀ ਕੀਤਾ ਜੀ। ਇਹਦੇ ਵਿੱਚ ਇਹ ਘੇਰੇ ਦਾ ਵਰਕ ਹੈ, ਠੀਕ ਹੈ ਜੀ। ਇਹ ਵਾਲਾ ਇਹਦਾ ਘੇਰੇ ਦਾ ਵਰਕ ਹੈ ਔਰ ਉਸ ਤੋਂ ਉੱਪਰ ਬਾਅਦ ਉੱਪਰ ਦੋ ਕਲੀਆਂ ਜਾ ਰਹੀਆਂ ਨੇ, ਇਸ ਤਰ੍ਹਾਂ ਦੋ ਕਲੀਆਂ ਜਾ ਰਹੀਆਂ ਨੇ ਉੱਪਰ ਤੱਕ। ਕਸਟਮਰ ਦੀ ਲੈਂਥ ਦੇ ਅਕੋਰਡਿੰਗ ਆਪਾਂ ਇਹ ਡਿਜ਼ਾਈਨ ਕੀਤਾ ਜੀ। ਇਹਦੀ ਬਾਟਮ ਤੇ ਵੀ ਵਰਕ ਹੈ। ਇਹ ਵਾਲਾ ਇਹਦਾ ਬਾਟਮ ਤੇ ਆਪਾਂ ਤਿੰਨ ਬੂਟੀਆਂ ਪਾਈਆਂ, ਉਹ ਇਹਦਾ ਬਾਟਮ ਵਰਕ ਹੋਏਗਾ। ਔਰ ਉਸ ਤੋਂ ਬਾਅਦ ਇਹਦੀ ਬਾਜ਼ੂ ਦੇ ਉੱਪਰ ਵੀ ਵਰਕ ਕੀਤਾ ਹੋਇਆ, ਇਹ ਵਾਲਾ ਇਹਦੀ ਬਾਜ਼ੂ ਵਰਕ ਹੋਏਗਾ। ਬਹੁਤ ਹੀ ਸੋਹਣਾ ਜਿਹਾ ਔਰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਇਹ ਸੂਟ ਰੈਡੀ ਕੀਤਾ। ਪ੍ਰਾਈਸ ਦੇ ਲਈ ਤੁਸੀਂ ਸਾਨੂੰ WhatsApp message ਕਰਕੇ ਇਹਦਾ ਪ੍ਰਾਈਸ ਕਨਫਰਮ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਜਾਰਜਟ ਦਾ ਸੂਟ। ਇਹ ਸੂਟਾਂ ਦਾ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਹੈ। ਪਹਿਲਾਂ ਵੀ ਆਪਾਂ ਸੇਮ ਸੂਟ ਹੀ ਤੁਹਾਨੂੰ ਦਿਖਾਇਆ ਸੀ ਸੇਮ ਕਲਰ ਦੇ ਉੱਤੇ, ਜਿਹੜਾ ਕਿ ਸਾਡਾ ਬਹੁਤ ਜਲਦੀ ਸੋਲਡ ਆਊਟ ਹੋ ਗਿਆ ਸੀ। ਇਹ ਆਪਣਾ ਨੈਕਸਟ ਸੂਟ ਸੇਮ ਰੈਡੀ ਕਰਕੇ ਰੱਖਿਆ ਹੋਇਆ। ਇਹ ਆਏਗਾ ਜੀ ਘੇਰੇ ਦੇ ਉੱਪਰ, ਇਹ ਦੋ ਫੁੱਲ ਆਣਗੇ ਘੇਰੇ ਦੇ ਉੱਪਰ ਇਸ ਤਰ੍ਹਾਂ। ਇਹ ਵੀ ਇਹ ਵੀ ਪਲੇਨ ਜਾਰਜਟ ਦਾ ਸਟੱਫ ਹੈ। ਘੇਰੇ ਦੇ ਉੱਪਰ ਆਣਗੇ ਦੋ ਫੁੱਲ ਔਰ ਇੱਕ ਇੱਕ ਫੁੱਲ ਇਹਦੀ ਬਾਜ਼ੂ ਦੇ ਉੱਪਰ ਆਇਆ ਹੋਇਆ ਜੀ। ਇਹ ਵਾਲਾ ਇਹਦੀ ਬਾਜ਼ੂ ਦਾ ਫਲਾਵਰ ਹੈ ਔਰ ਇਹ ਫਲਾਵਰ ਇਹਦੇ ਘੇਰੇ ਤੇ ਨੇ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਹੈ ਜੀ ਇਹ। ਇਹ ਆਪਾਂ ਰੈਡੀ ਕੀਤਾ, ਸਿਰਫ ਅੱਠ ਸੌ ਨੜਿੰਨਵੇਂ ਰੁਪਏ ਦਾ ਪ੍ਰਾਈਸ ਹੈ, ਸ਼ਿਪਿੰਗ ਫ੍ਰੀ ਹੋਏਗੀ। ਉਸ ਤੋਂ ਬਾਅਦ ਅਗਲਾ ਸੂਟ ਹੈ ਜੀ ਆਪਣਾ, ਜਿਹੜਾ ਕਿ ਆਪਣਾ ਹੌਟ ਸੈਲਿੰਗ ਪ੍ਰੋਡਕਟ ਆ। ਇਹ ਆਪਣੇ ਬਹੁਤ ਸਾਰੇ ਆਪਾਂ ਇਹਨਾਂ ਸੂਟਾਂ ਦੇ ਆਰਡਰ ਕੀ ਮਤਲਬ ਕਸਟਮਰ ਨੂੰ ਦਿੱਤੇ ਹੋਏ ਆ, ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਉਹ ਸੇਮ ਸਟੱਫ ਔਰ ਸੇਮ ਕਲਰ ਦੇ ਵਿੱਚ ਵੀ ਔਰ ਇਸ ਤੋਂ ਡਿਫਰੈਂਟ ਕਲਰ ਵੀ ਆਪਸ਼ਨ ਆਪਣੇ ਕੋਲ ਹੈਗੀ ਹੈ, ਜਿਹੜੀ ਕਿ ਆਪਾਂ ਤੁਹਾਨੂੰ ਦਿਖਾਈ ਹੋਈ ਆ। ਇਹਦਾ ਪ੍ਰਾਈਸ ਵੀ ਅੱਠ ਸੌ ਨੜਿੰਨਵੇਂ ਰੁਪਏ, ਸ਼ਿਪਿੰਗ ਐਕਸਟਰਾ ਇਹਨਾਂ ਦੀ। ਇਹਦੇ ਵਿੱਚ ਆਪਾਂ ਤੁਹਾਨੂੰ ਸੇਮ ਹੀ ਵਰਕ ਬਾਜੂ ਤੇ ਕਰਕੇ ਦਿੰਨੇ ਆ, ਸੇਮ ਹੀ ਬਾਟਮ ਤੇ ਕਰਕੇ ਦਿੰਨੇ ਆ। ਅਗਰ ਤੁਸੀਂ ਬਾਜ਼ੂ ਔਰ ਘੇਰਾ ਵਰਕ ਕਰਵਾਉਣਾ ਤਾਂ ਵੀ ਆਪਾਂ ਤੁਹਾਨੂੰ ਕਰਕੇ ਦੇ ਦਾਂਗੇ ਸੇਮ ਰੇਟ 'ਚ ਹੀ, ਲੇਕਿਨ ਅਗਰ ਤੁਸੀਂ ਬਾਜ਼ੂ, ਘੇਰਾ ਔਰ ਬਾਟਮ ਵਰਕ ਕਰਵਾਉਣੀ ਆ ਤੇ ਰੇਟ ਇਹਦਾ ਡਿਫਰੈਂਟ ਹੋ ਜਾਏਗਾ ਜੀ। ਵਿਦਆਊਟ ਦੁਪੱਟਾ ਰਹੇਗਾ, ਪ੍ਰਾਈਸ ਰਹੇਗਾ ਅੱਠ ਸੌ ਨੜਿੰਨਵੇਂ ਰੁਪਏ। ਬਹੁਤ ਫਾਈਨ ਫੈਬਰਿਕ ਹੈ ਜੀ, ਲਾਈਨਿੰਗ ਜਾਰਜਟ ਦਾ ਸਟੱਫ ਆ ਇਹ। ਉਸ ਤੋਂ ਬਾਅਦ ਆਪਣਾ ਅਗਲਾ ਸੂਟ ਹੈ।
ਇਹ ਵਾਲਾ ਵੀ ਲਾਈਨਿੰਗ ਜਾਰਜਟ ਦਾ ਸਟੱਫ ਹੈ, ਇਹ ਵੀ ਬਹੁਤ ਸੋਹਣਾ ਔਰ ਗਰਲਿਸ਼ ਜਿਹੀ ਲੁੱਕ ਦੇ ਵਿੱਚ ਆਪਾਂ ਇਸ ਸੂਟ ਨੂੰ ਰੈਡੀ ਕੀਤਾ। ਇਹਦੇ ਵਿੱਚ ਇਹ ਵਾਲੀ ਨੈਕ ਲਾਈਨ ਬਣਾਈ ਹੋਈ ਆ, ਬਹੁਤ ਹੀ ਸੋਹਣੀ ਜਿਹੀ ਨੈਕ ਲਾਈਨ ਆ, ਸ਼ਾਰਟ ਨੈਕ ਹੈ ਔਰ ਨੀਚੇ ਇੱਕ ਬਹੁਤ ਸੋਹਣਾ ਜਿਹਾ ਬੂਟਾ ਦਿੱਤਾ ਹੋਇਆ। ਉਸ ਤੋਂ ਬਾਅਦ ਸੇਮ ਹੀ ਬੂਟਾ ਇਹਦੀ ਬਾਜ਼ੂ ਦੇ ਉੱਪਰ ਆ, ਇਹ ਵਾਲਾ ਇਹਦੀ ਬਾਜ਼ੂ ਦੇ ਉੱਪਰ ਹੈ। ਅਗਰ ਤੁਸੀਂ ਸੇਮ ਹੀ ਬੂਟਾ ਬਾਟਮ ਤੇ ਪਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਪਵਾ ਸਕਦੇ ਹੋ। ਇਸ ਸੂਟ ਦਾ ਪ੍ਰਾਈਸ ਨੈਕ ਔਰ ਬਾਜ਼ੂ ਦੇ ਨਾਲ ਅੱਠ ਸੌ ਨੜਿੰਨਵੇਂ ਰੁਪਏ ਹੋਏਗਾ। ਇਹ ਵੀ ਵਿਦਆਊਟ ਦੁਪੱਟਾ ਰਹੇਗਾ। ਲਾਈਨਿੰਗ ਜਾਰਜਟ ਦਾ ਸਟੱਫ ਹੈ, ਆਲ ਓਵਰ ਸੂਟ ਹੈ ਜੀ। ਬਹੁਤ ਸੋਹਣੇ ਸੂਟ ਨੇ, ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ 'ਚ ਰੈਡੀ ਕਰਵਾ ਸਕਦੇ ਹੋ। ਆਰਡਰ ਦੇ ਲਈ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਔਰ ਆਪਣਾ ਆਰਡਰ ਫਾਈਨਲ ਕਰ ਸਕਦੇ ਹੋ। ਪੇਮੈਂਟ ਆਨਲਾਈਨ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੁਸੀਂ ਪੇਮੈਂਟ ਨੂੰ ਐਡਵਾਂਸ ਦੇ ਵਿੱਚ ਵੀ ਕਰ ਸਕਦੇ ਹੋ ਜਾਂ ਫਿਰ ਹਾਫ ਪੇਮੈਂਟ ਕਰਕੇ ਵੀ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਵਿਦਇਨ ਦਸ ਡੇਜ਼ ਜਾਂ ਪੰਦਰਾਂ ਡੇਜ਼ ਦੇ ਵਿੱਚ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇ ਦਿੰਦੇ ਹਾਂ। ਉਹ ਰਸ਼ ਦੇ ਅਕੋਰਡਿੰਗ ਹੁੰਦਾ ਕਿ ਕਿੰਨਾ ਟਾਈਮ ਲੱਗੇਗਾ ਸੂਟ ਰੈਡੀ ਹੋਣ ਨੂੰ। ਸੋ ਬਣੇ ਰਹੋ ਸਾਡੇ ਨਾਲ ਤੇ ਦੇਖਿਓ, ਡੇਲੀ ਸਾਡੀਆਂ ਵੀਡੀਓਜ਼ ਆਉਂਦੀਆਂ ਨੇ, ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰੋ ਜੀ। ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.